ਕਿਸਾਨ ਵੀਰੋ, ਪਹਿਲਾਂ ਵੀ ਤੁਹਾਨੂੰ ਸਮੇਂ-ਸਮੇਂ ਤੇ ਦੱਸਿਆ ਕਿ ਮੇਰੀ ਇੱਕ ਦਿਲੀ ਤਮੰਨਾ ਜਦੋਂ ਦਾ ਮੈਂ ਖੇਤੀਬਾੜੀ ਵਿਭਾਗ 'ਚ ਆਇਆ, ਕਿਉਂਕਿ ਮੈਂ ਹਮੇਸ਼ਾ ਹੀ ਵੇਖਿਆ ਕਿ ਸਾਡੇ ਜ਼ਿਮੀਂਦਾਰ ਭਰਾ ਆਪਦੀ ਘਰ ਦੀ ਸਬਜ਼ੀ ਖਾਣੀ ਛੱਡ ਗਏ ਆ। ਪਰਸੋਂ ਚੌਥ ਦੀ ਗੱਲ ਆ, ਮੈਂ ਇੱਕ ਜ਼ਿਮੀਂਦਾਰ ਨੂੰ ਸ਼ਹਿਰੋਂ ਸਾਗ ਖਰੀਦਦੇ ਵੀ ਵੇਖਿਆ। ਜੇ ਅਸੀਂ ਜ਼ਿਮੀਂਦਾਰ ਹੋ ਕੇ ਸ਼ਹਿਰੋਂ ਸਾਗ ਖਰੀਦਣਾ ਤੇ ਲੱਖ ਲਾਹਨਤ ਆ ਸਾਡੇ ਦੇ ਲਈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਈ ਵਾਰੀ ਕਿ ਮੇਰਾ ਇਹ ਮੁੱਖ ਵਿਸ਼ਾ ਆ ਘਰੇਲੂ ਬਗੀਚੀ ਸਬਜ਼ੀਆਂ ਦੀ, ਤੇ ਜਿੰਨੇ ਵੀ ਕਿਸਾਨ ਸਿਖਲਾਈ ਕੈਂਪ ਅੱਜ ਤੱਕ ਲਾਏ ਆ ਤੇ ਉੱਥੇ ਪੂਰੇ ਜ਼ੋਰ ਨਾਲ ਇਹ ਗੱਲ ਆਖੀ ਹੈ ਕਿ ਕਿਸਾਨ ਵੀਰੋ, ਬਾਜ਼ਾਰੋਂ ਸਬਜ਼ੀਆਂ ਖਰੀਦਣੀਆਂ ਬੰਦ ਕਰ ਦਿਓ, ਕਿਉਂਕਿ ਅਸੀਂ ਖੁਦ ਜ਼ਮੀਨਾਂ ਵਾਲੇ ਆ, ਅਸੀਂ ਤਾਂ ਲੋਕਾਂ ਨੂੰ ਖਵਾਉਣਾ, ਕਹਿਣ ਤੋਂ ਭਾਵ ਹੈ ਤੇ ਅਸੀਂ ਬਾਜ਼ਾਰੋਂ ਸਬਜ਼ੀਆਂ ਖਰੀਦਦੇ ਫਿਰਦੇ ਹਾਂ। ਪਿਛਲੇ ਸੀਜ਼ਨ ਤੁਸੀਂ ਵੇਖਿਆ ਤੋਰੀ ਕੱਦੂ 100-100 ਰੁਪਈਏ ਮਿਲਿਆ ਬਾਜ਼ਾਰੋਂ, ਤੇ ਕੀ ਗੱਲ ਇੱਕ ਦੋ ਵੱਲਾਂ ਨਾਲ ਸਾਡੇ ਦੋ ਤਿੰਨ ਘਰ ਆਂਢ ਗੁਆਂਢ ਵੀ ਸਾਡੇ ਘਰੋਂ ਸਬਜ਼ੀ ਲਿਜਾ ਸਕਦਾ। ਤੇ ਅੱਜ ਜਿਹੜਾ ਤੁਹਾਨੂੰ ਮਾਡਲ ਵਿਖਾਉਣਾ ਸਾਡੇ ਜਥੇਦਾਰ ਨੇ ਬਣਾਇਆ, ਜਿਹੜਾ ਘਰੇਲੂ ਸਬਜ਼ੀਆਂ ਦਾ ਮਾਡਲ ਨਾਲ ਹੀ ਡੰਗਰਾਂ ਦਾ ਮਾਡਲ, ਉਹ ਵਿਖਾਉਣਾ ਤੁਹਾਨੂੰ। ਕੱਲੀ ਕੱਲੀ ਸਬਜ਼ੀ ਵਿਖਾਵਾਂਗੇ ਤੇ ਨਾਲੇ ਆਜੋ ਜਥੇਦਾਰ ਨਾਲ ਵੀ ਤੁਹਾਨੂੰ ਮਿਲਾਉਣੇ ਆ। ਰਵਨੀਤ ਫੜਾ ਦੇ ਮੈਨੂੰ ਹੀ। ਇੱਥੋਂ ਸ਼ੁਰੂ ਕਰਦੇ ਆ। ਇਹ ਲੱਗਿਆ ਲਸਣ, ਪਿੱਛੇ ਸਾਡੀ ਹਲਦੀ, ਨਾਲ ਔਲਾ। ਆਹ ਸਾਡਾ ਜਥੇਦਾਰ ਆ ਇਕਬਾਲ ਸਿੰਘ, ਇਹਦੀ ਮਿਹਨਤ ਆ ਸਾਰੀ। ਤੇ ਆ ਤੁਸੀਂ ਆ ਛੋਲੇ ਵੀ ਵੇਖਦੇ ਪਏ ਜੇ, ਇਹ ਵੀ ਯੂਨੀਵਰਸਿਟੀ ਦਾ ਬੀਜ ਹੈ, ਯੂਨੀਵਰਸਿਟੀਓਂ ਲੈ ਕੇ ਆਇਆ ਸੀ। ਆ ਨਾਲ ਹੀ ਬੂਟੇ ਲਾਏ ਆ, ਅਮਰੂਦ ਆ ਪਿੱਛੇ, ਬਰੋਕਲੀ ਲੱਗੀ ਹੋਈ ਘਰ ਦੀ, ਮੂਲੀਆਂ ਨੇ, ਪਾਲਕ ਨੇ। ਉਹ ਅੱਗੇ ਤੱਕ ਜੇ ਨਿਗਾਹ ਮਾਰੀਏ ਆਪਾਂ ਤਾਂ ਮੇਥੇ, ਮੇਥਰੀ, ਕਿੰਨਾ ਹੀ ਕੁਛ ਹੈ। ਤੇ ਜੇ ਇੱਧਰ ਵੇਖੋ ਤਾਂ ਆਲੂ ਵੀ ਲਾਇਆ, ਲਾਲ ਆਲੂ ਘਰ ਦਾ, ਪਰਾਂ ਗੰਦਲਾਂ ਦਾ ਸਾਗ, ਨਾਲ ਹੀ ਪੱਠੇ ਆ। ਤੇ ਆ ਤੁਸੀਂ ਪਿੱਛੇ ਵੇਖ ਲਓ, ਜਥੇਦਾਰ ਨੇ ਡੰਗਰ ਆਪਦੇ ਘਰ ਵਾਸਤੇ, ਦੁੱਧ ਪੀਣ ਵਾਸਤੇ ਚੰਗੀਆਂ ਨਸਲ ਦੀਆਂ ਗਾਵਾਂ, ਮੁਰਾ ਦੋ ਮੱਝਾਂ ਨੇ, ਨਾਲ ਕੱਟੀਆਂ। ਬੜਾ ਸੋਹਣਾ ਇੱਕ ਸਿਸਟਮ ਬਣਾ ਕੇ ਰੱਖਿਆ। ਕਿਸਾਨ ਵੀਰੋ, ਬੇਨਤੀ ਤੁਹਾਨੂੰ ਇਹੀ ਹੈ, ਮੈਂ ਅੱਗੇ ਵੀ ਕਹਿੰਦਾ ਆ ਵੀ ਜੇ ਅਸੀਂ ਬਚਣਾ, ਸਾਡੀ ਘਰ ਦੀ ਖੁਰਾਕ ਹੋਣੀ ਬੜੀ ਜ਼ਰੂਰੀ ਹੈ। ਸ਼ਹਿਰਾਂ 'ਚ ਗੰਦ ਖੇਹ ਸਵਾਹ ਬੜਾ ਕੁਛ ਹੀ ਮਿਲਦਾ ਪਿਆ, ਤੇ ਅੱਜ ਇਹ ਜਿਹੜੀ ਆ ਘਰੇਲੂ ਬਗੀਚੀ ਆ, ਇਹਦੇ 'ਚ ਹਰ ਇੱਕ ਤਰ੍ਹਾਂ ਦੀ ਫਸਲ ਹੈ। ਤੇ ਪਤਾ ਨਹੀਂ ਆ ਜਥੇਦਾਰ ਹੋਣਾ ਨੇ ਮੇਰੇ ਖਿਆਲ 'ਚ 5-7 ਸਾਲ ਜ਼ਿਆਦਾ ਸਮਾਂ ਹੀ ਹੋ ਗਿਆ ਵਾ, ਸ਼ਹਿਰੋਂ ਰੁਪਈਏ ਦੀ ਸਬਜ਼ੀ ਨਹੀਂ ਲਿਆਂਦੀ। ਤੇ ਤੁਸੀਂ ਇਹ ਵੇਖ ਲਓ, ਇਹ ਸਾਡਾ ਖੇਤੀ ਖਰਚਾ ਆ ਘਟਿਆ ਹੀ ਹੈ। ਜ਼ਮੀਨ ਸਾਡੇ ਕੋਲ ਹੈਗੀ ਹੈ, ਪਰ ਅਸੀਂ ਕਣਕ ਝੋਨੇ ਦੇ ਝਾੜ ਮਗਰੇ ਅਸੀਂ ਮਰਲਾ ਥਾਂ ਵੀ ਨਹੀਂ ਖੇਤਾਂ ਦੇ ਆਲੇ ਦੁਆਲੇ ਛੱਡਦੇ, ਤੇ ਪਰ ਬਚਣਾ ਉਹਨੇ ਹੀ ਹੈ। ਵਾਰ-ਵਾਰ ਤੁਹਾਨੂੰ ਇਹੀ ਬੇਨਤੀਆਂ, ਬਚੂਗਾ ਉਹੀ ਜਿਹਦੀ ਘਰ ਦੀ ਸਬਜ਼ੀ, ਘਰ ਦਾ ਦੁੱਧ, ਮੱਖਣ, ਦਹੀਂ, ਲੱਸੀ, ਘਿਓ ਘਰ ਦਾ ਹੋਵੇਗਾ, ਆਪਦੀ ਘਰ ਦੀ ਖੁਰਾਕ ਆ ਦੇਸੀ। ਇਹ ਵੀ ਨਹੀਂ ਵੀ ਇਹ ਹੁਣ ਕੀ ਹੋ ਗਿਆ, ਹੁਣ ਤਾਂ ਤੁਸੀਂ ਮੰਨਣਾ ਨਹੀਂ, ਪਿਛਲੀ ਵਾਰੀ ਲੋਕਾਂ ਨੇ ਹਾਈਬ੍ਰਿਡ ਝੋਨੇ ਤੱਕ ਲਾ ਲਏ, ਐਤਕੀ ਹਾਈਬ੍ਰਿਡ ਕਣਕਾਂ ਤੱਕ ਅਸੀਂ ਲਾਉਣ ਲੱਗ ਪਏ ਹਾਂ। ਤੇ ਬਚਨ ਹਾਈਬ੍ਰਿਡ ਵੱਲ ਨਹੀਂ ਜਾਣਾ ਅਸੀਂ, ਜਿਹਦੇ ਕੋਲ ਵੀ ਦੇਸੀ ਬੀਜ ਹੈ, ਦੇਸੀ ਬੀਜ ਅਸੀਂ ਸੰਭਾਲ ਗਏ। ਦੇਸੀ ਬੀਜ ਤੋਂ ਅਗਾਂਹ ਬੀਜ ਤਿਆਰ ਹੋ ਜਾਂਦਾ, ਹਾਈਬ੍ਰਿਡ ਤੋਂ ਅੱਗੇ ਬੀਜ ਨਹੀਂ ਤਿਆਰ ਹੁੰਦਾ। ਤੇ ਜਥੇਦਾਰ ਦਾ ਮਿੰਟ ਕੁ ਬੋਲ, ਤੂੰ ਆਪਦੇ ਕਿਸਾਨ ਵੀਰਾਂ ਨੂੰ ਕੀ ਬੇਨਤੀ ਕਰਨੀ ਚਾਹਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਰਾਣੇ, ਗੱਲ ਆਏ ਆ ਬਈ ਆਪਾਂ ਨੂੰ ਹੋ ਗਏ ਆ ਤਕਰੀਬਨ ਮੇਰੇ ਹਿਸਾਬ ਨਾਲ 8-10 ਸਾਲ ਹੀ ਹੋ ਗਏ ਆ।
ਹਾਂ,
ਆਪਾਂ ਤਾਂ ਉਦੋਂ ਤੋਂ ਹੀ ਆਪਦੇ ਘਰੇ ਖਾਣ ਜੋਗੀ ਸਬਜ਼ੀ ਪਹਿਲਾਂ ਤੋਂ ਹੀ ਆਪ ਲਾਉਂਦੇ ਆ।
ਲਾਉਣੇ ਆ। ਮੈਂ ਆਪਾਂ ਵੇਂਦੇ ਰਹੇ ਹਾਂ।
ਬਈ ਗਰਮੀ ਦੀ ਸਬਜ਼ੀ ਤੈਨੂੰ ਵੀ ਪਤਾ ਹੀ ਆ, ਤੂੰ ਕਦੋਂ ਤੋਂ ਤਾਂ ਆਪਣੇ ਆਉਣਾ ਵਾ ਘਰੇ।
ਹਾਂ ਹਾਂ, ਆਪਾਂ ਬਚਪਨ ਤੋਂ ਹੀ ਇਕੱਠੇ ਆਪਾਂ ਤਾਂ।
ਬਈ ਆਪਾਂ ਇਹੀ ਨਰਸਰੀ ਤੋਂ ਲੈ ਕੇ ਇਕੱਠੇ ਹੀ ਪੜ੍ਹੇ ਹੋਏ ਆ ਪਲੱਸ 2 ਤੱਕ।
ਹਾਂ ਹਾਂ
ਤੇ ਇਹ ਬਾਈ ਨੇ ਵੀ ਐਤਕੀ ਵੀ ਜਿਵੇਂ ਹੁਣ ਲੁਧਿਆਣੇ ਇਹਨੇ ਪਹਿਲਾਂ ਵੀਡੀਓ ਪਾਈਆਂ ਸੀ, ਫਿਰ ਇਹ ਤੋਂ ਮੈਂ ਬਾਈ ਤੋਂ ਕਿੱਟ ਮੰਗਵਾਈ।
ਹਾਂ
ਇਹ ਬੀਆਂ ਦੀ ਕਿੱਟ ਵੀ ਬਾਈ ਨੇ ਰਾਣੇ ਨੇ ਲਿਆ ਕੇ ਦਿੱਤੀ ਸੀ, ਵਿੱਚ ਕੁਛ ਵੀ ਉੱਥੋਂ ਲਏ, ਕੁਛ ਆਪਦੇ ਮੋਗਿਓਂ ਲੈ ਕੇ ਆਉਣਾ ਹੁੰਦਾ ਮੈਂ ਲਿਆ ਕੇ।
ਹਾਂ
ਸਾਰੀ ਵੈਰਾਈਟੀ ਮਤਲਬ ਇਹ ਆਪਦੇ ਘਰੇ ਉਗਾਈ ਹੋਈ ਆ। ਇਹ ਛੋਲੇ ਆ ਹੁਣ ਜਿਹੜੇ ਸਾਡੇ ਕੋਲ ਪਿਛਲੇ ਸਾਲ ਦੇ, ਮੇਰੇ ਹਿਸਾਬ ਨਾਲ ਰਿਸ਼ਤੇਦਾਰਾਂ ਨੂੰ ਦੇ ਕੇ ਵੀ ਸਾਲ ਭਰ ਦੇ ਕਾਲੇ ਛੋਲੇ ਆਪਦੇ ਘਰ ਦੇ ਦਾਲਾਂ ਸਬਜ਼ੀਆਂ ਬਣਾਈ ਦੀਆਂ।
ਹਾਂ। ਤੂੰ ਆ ਜਿੰਨਾ ਛੋਲੀਆ ਮੰਨ ਲਓ, ਇਹ ਛੋਲੇ ਜਿੰਨੇ ਲੱਗੇ, ਇਹ ਯੂਨੀਵਰਸਿਟੀ ਹੀ ਇਕਬਾਲ ਲੈ ਕੇ ਆਏ, GSC ਆਪਣੀ ਸਾਰੀ 8 ਕਿਸਮ ਆ ਸਾਡੀ ਯੂਨੀਵਰਸਿਟੀ ਦੀ ਖੇਤੀਬਾੜੀ ਦੀ।
ਹਾਂ ਹਾਂ
ਤੇ ਤੂੰ ਜਿੰਨਾ ਛੋਲੀਆ ਲੱਗਿਆ ਤੇ ਇਹ ਤਾਂ 10 ਘਰ ਵੀ ਇੱਥੋਂ ਜੇ ਖਾ ਲੈਣ ਤੇ ਫਿਰ ਵੀ ਸਾਡਾ ਛੋਲੀਆ ਨਹੀਂ ਮੁੱਕਦਾ।
ਹਾਂ। ਪਹਿਲਾਂ ਹਰਾ ਛੋਲੀਆ ਸਾਰੇ ਜਣੇ ਰੱਜ ਕੇ ਖਾਈਦਾ, ਮੁੜ ਕੇ ਜਿਹੜਾ ਵਧ ਜਾਂਦਾ ਵਾ ਉਹਨੂੰ ਪਕਾ ਲਈਦਾ, ਉਹ ਕਾਲੇ ਛੋਲੇ ਮੁੜ ਕੇ ਸਾਲ ਭਰ ਉਹ ਚੱਲਦੇ ਆ।
ਹਾਂ, ਉਹ ਤਿੰਨ ਚਾਰ ਲੈਣਾ ਚਿੱਟਿਆਂ ਦੀਆਂ ਵੀ ਲਾਈਆਂ,
ਉਹ ਪਰਲੇ, ਹਾਂ ਪਰਲੇ ਪਾਸੇ 3-4 ਲੈਣਾ ਜਿਹੜੀਆਂ ਉਹ ਚਿੱਟੇ ਛੋਲਿਆਂ ਦੀਆਂ ਵਾ, ਉਹ ਮਤਲਬ ਸਾਲ ਭਰ ਵਾਂਗੂ ਹੀ ਉਹਦੀ ਸਟੋਰੇਜ ਹੋ ਜਾਂਦੀ ਆ ਵੀ ਕੁਛ ਨਹੀਂ ਹੁੰਦਾ ਗਾ ਉਹਨੂੰ।
ਇਹ ਚਿੱਟੇ ਛੋਲਿਆਂ
ਪਰਾਂ ਸੌਂਫ ਲਾਈ ਵੀ ਆ, ਉਹ ਪਸ਼ੂਆਂ ਨੂੰ ਪਾਉਣ ਨੂੰ ਵੀ, ਚਾਹ ਪਾਣੀ 'ਚ ਵੀ ਪਾਉਣ ਨੂੰ, ਆਪਦਾ ਸਾਲ ਭਰ ਦੀ ਸੌਂਫ ਵਾਧੂ ਹੋ ਜਾਂਦੀ ਆ।
ਸੌ। ਹਾਂ, ਨਹੀਂ ਨਹੀਂ, ਵਧੀਆ ਵਧੀਆ। ਤੇ ਆਜੋ ਤੁਹਾਨੂੰ ਜਥੇਦਾਰ ਆ ਜਾ, ਜਥੇਦਾਰ ਨੇ ਐਤਕੀ ਗੰਢਿਆਂ ਵਾਲਾ ਕਣ ਵੀ ਲਾਇਆ, ਤੁਹਾਨੂੰ ਵਿਖਾਉਣੇ ਆ ਗੰਢਿਆਂ ਵਾਲਾ ਕਣ। ਫਿਰ ਇਹ ਦੂਜਾ ਗੋਭੀ, ਬਰੋਕਲੀ, ਸਾਰਾ ਕੁਛ ਹੀ ਹੈ। ਆਹ ਸਾਡੇ ਲਾਲ ਆਲੂ ਹੈ, ਜ਼ਿਆਦਾਤਰ ਸਾਡੇ ਘਰਾਂ 'ਚ ਬੀਬੀਆਂ ਲਾਲ ਆਲੂ ਹੀ ਧਰ ਕੇ ਰਾਜੀ ਆ, ਚਿੱਟਾ ਆਲੂ ਵਾਈ ਹੁੰਦਾ।
ਆਲੂ ਆਪਦੇ।
ਅਸੀਂ ਵੀ ਘਰੇ ਲਾਲ ਆਲੂ ਹੀ ਧਰਦੇ ਹੁੰਦੇ ਆ। ਤੇ ਆਹ ਐਤਕੀ ਇਹਨੇ ਆ ਗੰਢਿਆਂ ਦਾ ਜਿਹੜਾ ਵਾ ਕਣ ਲਾਇਆ। ਤੇ ਗੰਢੇ ਕਿਸ ਭਾਅ ਮਿਲਦੇ ਆ, ਲਸਣ ਸਾਨੂੰ ਕਿਸ ਭਾਅ ਮਿਲਦਾ ਬਾਜ਼ਾਰੋਂ। ਤੇ ਆਹ ਕਣ ਲਾਇਆ, ਉਹ ਪਰਾਂ ਵੇਖ ਲਓ ਗੋਭੀ ਲੱਗੀ ਹੋਈ ਆ, ਗੋਭੀ ਹੋ ਵੀ ਗਈ ਹੈ, ਥੋੜ੍ਹੀ ਜਿਹੀ ਅਗੇਤੀ ਲਾਈ ਸੀ। ਤੇ ਆਹ ਨਾਲ ਹੀ ਚਾਰ ਪਾਇਆ ਹੋਇਆ ਪਸ਼ੂਆਂ ਲਈ, ਉਨੇ ਜਿੰਨੇ ਕੁ ਪਸ਼ੂ ਹੈ। ਫਿਰ ਝਿੱਜਣ ਵੀ ਬੀਜਦੇ ਆ ਸਾਰਾ ਕੁਛ। ਆਹ ਘਲਾੜੇ ਵੀ ਆ ਲਿਆਂਦੇ ਪਏ ਆ ਤੇ ਹੁਣ ਗੁੜ ਦਾ ਕੰਮ ਵੀ ਸ਼ੁਰੂ ਕਰ ਦੇਣਾ ਕੜਿਆਲ ਵਾਲੇ ਅੱਡੇ ਦੇ ਉੱਤੇ। ਤੇ ਕੁਦਰਤੀ ਗੁੜ ਆ, ਪਹਿਲਾਂ ਉਹ ਵੇਰਵੇ ਨਾਲ ਤੁਹਾਨੂੰ ਵਿਖਾਵਾਂਗੇ ਹੁਣ ਵੀਡੀਓ, ਉਹਦੇ ਵਿੱਚ ਕੀ ਕੀਤਾ ਹੋਇਆ। ਜਿੱਥੇ ਗੰਨਾ ਉੱਥੇ ਸਰੋਂ ਵੀ ਲਾਈ ਹੈ ਤੇ ਨਾਲ ਜਿਹੜੀ ਆਪਣੀ ਬਾਂਸੀ ਕਣਕ ਆ ਜਿਹੜੀ ਸੋਨਾ ਮੋਤੀ, ਉਹ ਵੀ ਚੋਭਾ ਲਾਇਆ, ਉਹ ਵੱਖਰੀ ਵੀਡੀਓ 'ਚ ਤੁਹਾਨੂੰ ਦੱਸਾਂਗੇ। ਇਹ ਫੁਲਵਾੜੀ ਆ ਸਾਡੇ ਜਥੇਦਾਰ ਸਾਹਿਬ ਦੀ ਆ, ਨਾਲ ਸਾਡਾ ਰਵਨੀਤ ਵੀਰ ਆ ਕੜਿਆਲ ਤੋਂ, ਇਹ ਵੀ ਅਗਾਂਹ ਵਧੂ ਕਿਸਾਨ ਆ, ਨੌਜਵਾਨ ਕਿਸਾਨਾਂ ਦੀ ਟੀਮ ਆ ਸਾਡੇ ਇਸ ਪਿੰਡ ਦੀ। ਇਹ 20-25 ਨੌਜਵਾਨ ਆ, ਬੜੇ ਅਗਾਂਹ ਵਧੂ ਸੋਚ ਰੱਖਦੇ। ਤੇ ਇੰਨੀਆਂ ਕੁ ਗੱਲਾਂ ਕਹਿੰਦੇ ਹੋਏ ਅਸੀਂ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।